ਪਿਛਲੇ ਦਿਨੀ ਅਮਰਨਾਥ ਯਾਤਰਾ ਦੌਰਾਨ ਸ਼ਰਧਾਲੂਆਂ ਤੇ ਹੋਏ ਹਮਲੇ ਦੀ ਕੜੀ ਨਿੰਦਾ ਕਰਦੇ ਹੋਏ ਅੱਜ ਚੌਦਾਂ ਸੱਤ ਦੋ ਹਜ਼ਾਰ ਸਤਾਰਾਂ ਨੂੰ ਸ਼ਿਵ ਸੈਨਾ ਤੇ ਆਲ ਇੰਡੀਆ ਸੰਗਰਸ਼ ਕਮੇਟੀ ਵੱਲੋਂ ਬੰਦ ਦਾ ਐਲਾਨ ਕੀਤਾ ਗਿਆ ਤੇ ਨਾਲ ਹੀ ਪਾਕਿਸਤਾਨ ਦਾ ਝੰਡਾ ਵੀ ਫੂਕਿਆ ਗਿਆ ਅਤੇ ਰੋਸ ਪ੍ਰਗਟ ਕੀਤਾ ਗਿਆ, ਜਿਸ ਦੇ ਚਲਦੇ ਸੱਤਰ ਪਰਸੈਂਟ ਬਾਜ਼ਾਰ ਦੇਖਣ ਨੂੰ ਮਿਲੇ।
ਜਿਹੜਾ ਪਿਛਲੇ ਦਿਨਾਂ ਅਮਰਨਾਥ ਦੇ ਵਿੱਚ ਜਿਹੜਾ ਅਲਗਾਵਾਦੀਆਂ, ਉਗਰਵਾਦੀਆਂ ਨੇ ਸਾਡੇ ਹਿੰਦੂ ਨਿਹੱਥਿਆਂ ਨੂੰ ਅਮਰਨਾਥ ਦੇ ਵਿੱਚ ਮਾਰਿਆ ਸੀ, ਉਹਦੇ ਰੋਸ ਸਰੂਪ ਅੱਜ ਪੂਰੇ ਪੰਜਾਬ ਦਾ ਬੰਦ ਦਾ ਐਲਾਨ ਹਿੰਦੂ ਸੰਗਠਨਾਂ ਵੱਲੋਂ ਕੀਤਾ ਗਿਆ ਹੈ। ਅੱਜ ਪੂਰਾ ਪੰਜਾਬ ਬੰਦ ਹੈ। ਮੈਂ ਪੰਜਾਬ ਦੇ ਜਿਹੜੇ ਦੁਕਾਨਦਾਰ ਹੈ, ਵਪਾਰੀ ਹੈ, ਉਹਨਾਂ ਨੂੰ ਅਪੀਲ ਕਰਦਾ ਕਿ ਹਿੰਦੂ ਜਥੇਬੰਦੀਆਂ ਦਾ ਤੇ ਜਿਹੜੇ ਮਾਰੇ ਗਏ ਨੇ ਨਿਹੱਥੇ ਲੋਕ, ਉਹਨਾਂ ਦਾ ਸਮਰਥਨ ਕਰਨ ਤੇ ਰੋਸ ਸਰੂਪ ਆਪਣੀਆਂ ਦੁਕਾਨਾਂ ਬੰਦ ਰੱਖਣ। ਹਰ ਹਰ ਮਹਾਦੇਵ! ਆਲ ਇੰਡੀਆ ਹਿੰਦੂ ਸੰਗਰਸ਼ ਕਮੇਟੀ।
ਰਕੇਸ਼ ਭਸੀਨ, ਚੇਅਰਮੈਨ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਤੋਂ। ਸਾਡੇ ਨਾਲ ਅੱਜ ਸਚਿਨ ਮਹਿਰਾ ਜੀ, ਆਪਣਾ ਰਾਸ਼ਟਰੀ ਅਧਿਅਕਸ਼ ਵਿੱਕੀ ਮਹਿਰਾ ਜੀ, ਕਰਨ ਗਿੱਲ ਜੀ, ਆਪਣਾ ਜਸ਼ ਜੀ, ਆਪਣਾ ਸਾਡੇ ਸਾਰੇ ਸਾਥੀ ਜਿਹੜੇ ਹਿੰਦੂ ਸੰਘਰਸ਼ ਕਮੇਟੀ ਵੱਲੋਂ ਸਾਰੇ ਮੌਜੂਦ ਨੇ। ਔਰ ਅਸੀਂ ਸਾ- ਅਸੀਂ ਇਹਦੀ ਕੜੀ ਨਿੰਦਾ ਕਰਦੇ ਹਾਂ ਜਿਹੜਾ ਇਹਨਾਂ ਨੇ ਸਾਡੇ ਆਪਣਾ ਅਮਰਨਾਥ ਯਾਤਰੀਆਂ ਦੇ ਉੱਤੇ ਹਮਲਾ ਕੀਤਾ ਔਰ ਨਿਹੱਥੇ ਲੋਕਾਂ ਤੇ ਹਮਲਾ ਕੀਤਾ, ਇਹ ਇਹ ਨਿੰਦਨੀय ਹੈ। ਔਰ ਅਸੀਂ ਚੇ- ਚੇਤਾਵਨੀ ਦਿੰਦੇ ਹਾਂ ਜੇਐਨ ਸਰ ਜੇਐਨਕੇ ਸਰਕਾਰ ਨੂੰ ਤੇ ਆਪਣਾ ਭਾਰਤ ਸਰ- ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਕਿ ਅਗਰ ਇਹਨਾਂ ਨੇ ਛੇਤੀ ਇਹਨਾਂ ਆਤੰਕਵਾਦੀਆਂ ਦੇ ਠੱਲ ਨਾ ਪਾਈ ਤੇ ਸਾਨੂੰ ਮਜਬੂਰਨ ਆਪਣਾ ਕਸ਼ਮੀਰ ਜਾਣਾ ਪਊਗਾ। ਉੱਥੇ ਸਾਨੂੰ ਆਪ ਸਾਨੂੰ ਆਤੰਕਵਾਦੀਆਂ ਦਾ ਖਾਤਮਾ ਕਰਨਾ ਪਊਗਾ। ਹਰ ਹਰ ਮਹਾਦੇਵ!